ਸਤਿ ਸ਼੍ਰੀ ਅਕਾਲ ਦੋਸਤੋ। ਹੋਰ ਦੋਸਤੋ, ਠੀਕ ਠਾਕ ਹੈ ਸਾਰੇ? ਮੈਂ ਅਰਦਾਸ ਕਰਦਾ ਵਾਹਿਗੁਰੂ ਦੇ ਚਰਨਾਂ ਵਿੱਚ ਕਿ ਜਿੰਨੇ ਵੀ ਮੇਰੇ ਵੀਰ, ਦੋਸਤ, ਭੈਣ ਭਰਾ ਨੇ, ਸਾਰੇ ਇਸ ਵੀਡੀਓ ਨੂੰ ਦੇਖ ਰਹੇ ਨੇ, ਵਾਹਿਗੁਰੂ ਸਭ ਨੂੰ ਲੰਬੀ ਉਮਰ ਔਰ ਤੰਦਰੁਸਤੀ ਬਖਸ਼ੇ। ਦੋਸਤੋ, ਮੈਂ ਤੁਹਾਡਾ ਆਪਣਾ Vaid Buta singh। ਅੱਜ ਮਿਲੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਮਾਧਿਅਮ ਰਾਹੀਂ। ਸਿਆਣੇ ਕਹਿੰਦੇ ਨੇ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤਾਂ ਸਵਾਦ ਗਿਆ। ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਅਰਦਾਸ ਕਰੂੰ ਵੀ ਕਿਸੇ ਇਨਸਾਨ ਦੀਆਂ ਜਿੰਨੀ ਵੀ ਆਯੂ ਉਸ ਦੀ ਵਾਹਿਗੁਰੂ ਨੇ ਬਖਸ਼ੀ ਹੈ, ਉਹਦੀਆਂ ਅੱਖਾਂ ਜਾਂ ਦੰਦ ਖਰਾਬ ਨਾ ਹੋਣ, ਉਹਦੇ ਤਰੋਤਾਜ਼ਾ ਰਹਿਣ, ਸਲਾਮਤ ਰਹਿਣ। ਦੋਸਤੋ, ਕਾਫੀ ਲੜਕੇ ਲੜਕੀਆਂ ਮਿਲਦੇ ਨੇ ਜਿਨ੍ਹਾਂ ਦੇ ਛੋਟੀ ਉਮਰ ਦੇ ਵਿੱਚ ਹੀ ਦੰਦ ਔਰ ਜਾੜਾਂ ਖਰਾਬ ਹੋ ਚੁੱਕੀਆਂ ਨੇ। ਜਾੜਾਂ ਨੂੰ ਕਈ ਵਾਰ ਸਵੈਲਿੰਗ ਆਉਂਦੀ ਹੈ ਜਾਂ ਭੁਰਨੀਆਂ ਸ਼ੁਰੂ ਹੋ ਗਈਆਂ ਜਾਂ ਖੋਡਾਂ ਪੈ ਗਈਆਂ ਜਾਂ ਕਹਿੰਦੇ ਆ ਵੀ ਕੀੜਾ ਲੱਗ ਗਿਆ ਜਿਹਨੂੰ, ਗਲ ਚੁੱਕੀਆਂ ਬਿਲਕੁਲ। ਅੱਜ ਆਪਾਂ ਇਸ ਟੌਪਿਕ 'ਤੇ ਗੱਲ ਕਰਦੇ ਹਾਂ। ਹੋ ਸਕਦਾ, ਉਮੀਦ ਕਰਦੇ ਹਾਂ ਵੀ ਜੇ ਇਸ ਨੁਸਖੇ ਦੇ ਨਾਲ ਕਿਸੇ ਦੇ ਦੰਦ ਜਾਂ ਜਾੜਾਂ ਬਚ ਜਾਣ, ਬਹੁਤ ਅੱਛੀ ਗੱਲ ਹੋਏਗੀ। ਦੋਸਤੋ, ਕਰਨਾ ਕੀ ਹੈ ਤੁਸੀਂ ਨੇ? ਅੱਕ ਤੁਸੀਂ ਸੁਣਿਆ ਹੋਵੇਗਾ, ਜਿਹਨੂੰ ਹਿੰਦੀ ਵਿੱਚ ਮਦਾਰ ਵੀ ਕਹਿੰਦੇ ਆ। ਅੱਕ ਦੀ ਜੜ ਦਾ ਛਿਲਕਾ ਉਹ ਤੁਸੀਂ ਕਿਸੇ ਚੀਜ਼ ਦੇ ਨਾਲ ਲਾਹ ਕੇ ਉਸ ਨੂੰ ਸੁਕਾ ਕੇ, ਸਾਫ਼ ਕਰਕੇ, ਪੀਸ ਕੇ ਕਿਸੇ ਬਰਤਨ ਮਾਨ ਦੇ ਵਿੱਚ ਰੱਖ ਲਵੋ। ਜਿਸ ਵੀਰ ਦੀਆਂ ਜਾੜਾਂ ਖਰਾਬ ਹੋ ਚੁੱਕੇ ਨੇ ਗਲ ਕੇ ਜਾਂ ਦਰਦ ਕਰਦੀਆਂ ਨੇ ਜਾਂ ਸਵੈਲਿੰਗ ਹੋ ਗਈ, ਅੰਦਰਲੇ ਪਾਸੇ ਸਵੈਲਿੰਗ ਹੋ ਗਈ ਅਤੇ ਬਾਹਰਲੇ ਪਾਸੇ ਵੀ ਮੂੰਹ ਨੂੰ ਵੀ ਸਵੈਲਿੰਗ ਹੋ ਗਈ, ਖਾਣ ਦੀ ਬੜੀ ਦਿੱਕਤ ਪੈ ਰਹੀ ਹੈ, ਬੋਲਣ ਦੀ ਬੜੀ ਦਿੱਕਤ ਪੈ ਰਹੀ ਹੈ ਔਰ ਪੈਣ ਸੌਣ ਦੀ ਵੀ ਬੜੀ ਪ੍ਰੋਬਲਮ ਪੈ ਰਹੀ ਹੈ। ਜੋ ਹੁਣ ਤੁਸੀਂ ਅੱਕ ਦੀ ਜੜ ਦਾ ਛਿਲਕੇ ਦਾ ਜੋ ਤੁਸੀਂ ਨੇ ਚੂਰਨ ਬਣਾਇਆ, ਇਸ ਨੂੰ ਬੜੇ ਹੀ ਧਿਆਨ ਦੇ ਨਾਲ, ਬੜੀ ਹੀ ਨਿਗਰਾਨੀ ਦੇ ਨਾਲ ਇਸ ਨੂੰ ਇੱਕ ਚੁੰਡੀ ਭਰ ਭਰ ਕੇ ਵਿੱਚ ਥੋੜ੍ਹਾ ਜਿਹਾ ਉਸਦੇ ਸਿੱਧਾ ਨਮਕ ਮਿਲਾ ਲੈਣਾ। ਚੁੰਡੀ ਭਰ ਕੇ ਉਸ ਖੋੜ ਦੇ ਵਿੱਚ ਰੱਖੋ ਜਿੱਥੇ ਤੁਹਾਡੇ ਕੀੜਾ ਲੱਗਿਆ, ਖੋੜ ਪਈ ਵੀ ਹੈ ਜਾਂ ਦਰਦ ਕਰ ਰਹੀ ਹੈ। ਉਸ ਤੋਂ ਬਾਅਦ ਫਿਰ ਨੀਚੇ ਜ਼ਮੀਨ ਦੇ ਉੱਪਰ ਬੈਠ ਜਾਓ ਤੁਸੀਂ।
ਹੁਣ ਦੋਸਤੋ, ਇਹਦੇ ਵਿੱਚੋਂ ਪਾਣੀ ਨਿਕਲੇਗਾ, ਉਹ ਪਾਣੀ ਭੁੱਲ ਕੇ ਵੀ ਅੰਦਰ ਨਾ ਤੁਹਾਡੇ ਜਾਵੇ, ਇਸ ਗੱਲ ਦਾ ਖਾਸ ਖਿਆਲ ਰੱਖਣਾ, ਕਿਉਂਕਿ ਅੱਕ ਦੀ ਜੜ ਦਾ ਛਿਲਕਾ ਹੈ ਜੋ ਉਹ ਜ਼ਹਿਰ ਹੈ। ਹੁਣ ਇਹਦੇ ਵਿੱਚੋਂ ਪਾਣੀ ਨਿਕਲੇਗਾ ਗੰਦਾ ਮੰਦਾ, ਉਹ ਪਾਣੀ ਬਾਹਰ ਕੱਢਦੇ ਜਾਣਾ। ਜਿੰਨੀ ਦੇਰ ਤੱਕ ਵੀ ਇਹਦਾ ਪਾਣੀ ਨਿਕਲੇਗਾ, ਉਹ ਤੁਹਾਡੇ ਲਈ ਬਹੁਤ ਹੀ ਅੱਛੀ ਗੱਲ ਹੋਏਗੀ। ਜਿਉਂ-ਜਿਉਂ ਇਹਦਾ ਪਾਣੀ ਨਿਕਲੀ ਜਾਏਗਾ, ਤੁਹਾਡੇ ਦੰਦਾਂ ਦੀ ਅੰਦਰਲੀ ਸਾਰੀ ਜੜ੍ਹਾਂ ਦੀ ਜ਼ਹਿਰ ਉਹ ਬਾਹਰ ਕੱਢ ਦੇਵੇਗਾ। ਜਿਹੜਾ ਤੁਸੀਂ ਕਹਿੰਦੇ ਹੋ ਕੀੜਾ ਲੱਗਿਆ, ਉਹ ਕੀੜਾ ਬਿਲਕੁਲ ਸਾਫ਼ ਹੋ ਜਾਏਗਾ, ਤੁਹਾਡੀ ਜੜ੍ਹਾਂ ਬਿਲਕੁਲ ਸਾਫ਼ ਹੋ ਜਾਣਗੀਆਂ, ਕਦੇ ਵੀ ਤੁਹਾਨੂੰ ਦਿੱਕਤ ਨਹੀਂ ਪਵੇਗੀ। ਜੇ ਤੁਹਾਨੂੰ ਇਹ ਕੰਮ ਵੀ ਔਖਾ ਲੱਗਿਆ ਤਾਂ ਅੱਕ ਦੀ ਜੜ ਦੀ ਦਾਤਣ ਤੁਸੀਂ ਕਰ ਸਕਦੇ ਹੋ। ਕਿਸੇ ਪੁਰਾਣੇ ਬਜ਼ੁਰਗ ਤੋਂ ਪੁੱਛ ਕੇ ਦੇਖ ਲਓ, ਜੋ ਬੰਦਾ ਨਿੰਮ ਦੀ ਔਰ ਅੱਕ ਦੀ ਜੜ ਦੀ ਦਾਤਣ ਕਰਦਾ, ਐਂਡ ਤੱਕ ਉਸ ਦੇ ਦੰਦ ਕਦੇ ਖਰਾਬ ਨਹੀਂ ਜੜ੍ਹਾਂ ਹੁੰਦੇ। ਮੈਂ ਕਹਿੰਦਾ ਤੁਹਾਡੇ ਵੀ ਖਰਾਬ ਨਾ ਹੋਣ, ਕਿਉਂਕਿ ਬਹੁਤ ਹੀ ਅੱਛੀ ਚੀਜ਼ ਹੈ ਇਹ। ਇਸ ਨੂੰ ਕਦੇ ਕਦੇ ਮੈਂ ਵੀ ਕਰਦਾ ਹੁੰਦਾ। ਮੇਰੇ ਦੰਦ ਫਿਲਹਾਲ ਬਿਲਕੁਲ ਠੀਕ ਠਾਕ ਨੇ, ਜੜ੍ਹਾਂ ਕੋਈ ਪ੍ਰੋਬਲਮ ਨਹੀਂ ਹੈ ਮੈਨੂੰ ਵੀ, ਪਰ ਕਦੇ ਕਦੇ ਸ਼ੌਂਕੇ ਤੌਰ 'ਤੇ ਮੈਂ ਇਸ ਨੂੰ ਕਰ ਲੈਂਦਾ, ਬੁਰਸ਼ ਦੇ ਉੱਪਰ ਲਗਾ ਕੇ ਵੀ ਮੈਂ ਇਸ ਨੂੰ ਕਰ ਲੈਂਦਾ। ਭਾਵੇਂ ਡੇਲੀ ਦੇ ਵਿੱਚ ਰੋਜ਼ਾਨਾ ਸਵੇਰੇ ਉੱਠ ਕੇ ਪੇਸਟ ਆਪਾਂ ਜੋ ਮਾਰਕੀਟ ਦੇ ਵਿੱਚੋਂ ਕਾਫੀ ਮਿਲਦੀਆਂ ਨੇ ਉਹ ਕਰਦੇ ਹਾਂ, ਉਹਨਾਂ ਦਾ ਕੰਮ ਹੈ ਸਿਰਫ ਦੰਦਾਂ ਦੀ ਸਫਾਈ ਮੰਨਦੇ ਹਾਂ ਉਹਦੇ ਨਾਲ ਵੀ ਦੰਦਾਂ ਦੀ ਸਫਾਈ ਹੈ। ਉਹਦੇ ਨਾਲ ਇਹ ਨਹੀਂ ਵੀ ਲੰਬੇ ਉਮਰ ਤੱਕ ਤੁਹਾਡੇ ਦੰਦ ਬਚਾ ਦੂ ਉਹ, ਬਿਲਕੁਲ ਨਹੀਂ। ਪਰ ਇਹ ਜੋ ਮੈਂ ਤੁਹਾਨੂੰ ਟੋਟਕਾ ਦੱਸਿਆ, ਇਸ 'ਤੇ ਅਮਲ ਕਰਿਓ, ਲੰਬੀ ਉਮਰ ਤੱਕ ਤੁਹਾਡੇ ਦੰਦ ਨਹੀਂ ਖਰਾਬ ਹੋਣੇ। ਫਿਰ ਵੀ ਕਿਸੇ ਗੱਲ ਦੀ ਕੋਈ ਨਾ ਸਮਝ ਆਵੇ ਤਾਂ ਤੁਸੀਂ ਮੇਰੇ ਦਿੱਤੇ ਹੋਏ ਨੰਬਰ 'ਤੇ ਫੋਨ ਲਾ ਕੇ ਪੁੱਛ ਸਕਦੇ ਹੋ ਜਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅੱਗੇ ਹੋਰ ਅਗਲੀ ਵੀਡੀਓ ਦੇ ਰਾਹੀਂ ਇੱਕ ਦੰਦਾਂ ਵਾਸਤੇ ਡੇਲੀ ਯੂਜ਼ ਕਰਨ ਵਾਸਤੇ ਇੱਕ ਮੈਡੀਸਿਨ ਬਣਨੀ ਹੈ, ਉਹਦਾ ਕੰਸੈਪਟ ਵੀ ਇਹੀ ਹੋਏਗਾ, ਦੰਦਾਂ ਦੇ ਬਚਾਅ ਵਾਸਤੇ, ਦੰਦਾਂ ਨੂੰ ਸਵੈਲਿੰਗ ਨਾ ਹੋਵੇ, ਦੰਦਾਂ ਦੇ ਵਿੱਚ ਪੀਕ ਨਾ ਹੋਵੇ, ਦੰਦਾਂ ਨੂੰ ਇਨਫੈਕਸ਼ਨ ਨਾ ਹੋਵੇ, ਦੰਦਾਂ ਨੂੰ ਕੀੜਾ ਨਾ ਲੱਗੇ, ਹੱਡੀ ਤੁਹਾਡੀ ਭੁਰੇ ਨਾ, ਉਹਦਾ ਵੀ ਇਹੀ ਕੰਮ ਹੋਵੇਗਾ। ਜੋ ਵੀਰ ਉਸ ਨੁਸਖੇ ਨੂੰ ਵੀ ਬਣਾਉਣਾ ਚਾਹਣਗੇ ਤਾਂ ਉਹ ਵੀ ਨੁਸਖਾ ਤੁਹਾਡੀ ਸੇਵਾ ਦੇ ਵਿੱਚ ਮੈਂ ਤੁਹਾਨੂੰ ਜ਼ਰੂਰ ਦੱਸ ਦੇਵਾਂਗਾ। ਅਗਰ ਜੋ ਨਹੀਂ ਵੀ ਬਣਾ ਸਕਦੇ ਤਾਂ ਉਹ ਮੈਨੂੰ ਦੱਸ ਦਿਓ, ਤੁਹਾਨੂੰ ਤੁਹਾਡੇ ਘਰ ਤੱਕ ਮੈਂ ਉਸਨੂੰ ਭੇਜ ਦੇਵਾਂਗਾ, ਬਾਏ ਆਰਡਰ ਕਰ ਦਿਓ ਤੁਸੀਂ ਮੈਨੂੰ। ਦੋਸਤੋ, ਇਸ ਨੁਸਖੇ ਨੂੰ ਦੇਖ ਕੇ ਐਵੇਂ ਨਾ ਛੱਡ ਦਿਓ, ਇਸ ਨੂੰ ਹਰ ਘਰ ਦੇ ਵਿੱਚ ਵਰਤਣਾ ਚਾਹੀਦਾ, ਕਿਉਂਕਿ ਕਾਫੀ ਲੜਕੇ ਲੜਕੀਆਂ ਦੇਖਦਾ ਜਿਨ੍ਹਾਂ ਨੂੰ ਰੰਗ ਰੂਪ ਪਰਮਾਤਮਾ ਨੇ ਹੁਸਨ ਬਹੁਤ ਦਿੱਤਾ ਹੁੰਦਾ, ਪਰ ਜਦੋਂ ਦੰਦ ਖੋਲ੍ਹਦੇ ਆ ਨਾ, ਉਹਨਾਂ ਦੇ ਦੰਦ ਖਰਾਬ ਬਹੁਤ ਹੁੰਦੇ ਆ, ਜਾੜਾਂ ਬਿਲਕੁਲ ਕਾਲੀਆਂ ਹੋਈਆਂ ਪਈਆਂ ਹੁੰਦੀਆਂ। ਗਲਤ ਖਾਣ ਪਾਨ ਕਰਕੇ ਵੀ ਇੱਦਾਂ ਦੀ ਚੀਜ਼ਾਂ ਨਾ ਖਾਓ ਜਿਹਦੇ ਨਾਲ ਤੁਹਾਨੂੰ ਦੰਦਾਂ ਦੀ ਕੋਈ ਪ੍ਰੋਬਲਮ ਪੈ ਜੇ। ਆਪਣੇ ਦੰਦਾਂ ਨੂੰ ਠੀਕ ਠਾਕ ਰੱਖੋ ਤਾਂ ਕਿ ਤੁਹਾਨੂੰ ਗੱਲ ਕਰਨ ਦੇ ਵਿੱਚ ਮੂੰਹ ਨਾ ਕਿਸੇ ਤੋਂ ਲੁਕਾਉਣਾ ਪਵੇ। ਵੀਡੀਓ ਨੂੰ ਐਂਡ ਤੱਕ ਸ਼ੇਅਰ ਕਰ ਦਿਓ ਦੇਖ ਕੇ ਜ਼ਰੂਰ ਦੋਸਤੋ, ਤਾਂ ਕਿ ਇਹ ਨੁਸਖਾ ਕਿਸੇ ਦੇ ਕੰਮ ਆਵੇ, ਕਿਸੇ ਦੇ ਦੰਦ ਜੜ ਬਚ ਰਹਿਣ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।